ਇਹ ਵਾਰ-ਵਾਰ ਅਸੀਂ ਦੋ ਪਹਿਲਾਂ ਮੀਟਿੰਗਾਂ ਵੀ ਕਰ ਚੁੱਕੇ ਤਾਂ ਮੈਂ ਤੁਹਾਡੇ ਹੋਰ ਇੱਕ ਧਿਆਨ ਚ ਲਿਆ ਰਿਹਾ ਅਸੀਂ ਸਨਿਚਰਵਾਰ ਨੂੰ ਭਾਵੇਂ ਕਾਨੂੰਨੀ ਪੱਖ ਸਾਰੇ ਬੰਦ ਹੋ ਚੁੱਕੇ ਇਸ ਕੇਸ ਦੇ ਵਿੱਚ ਵਕੀਲ ਸਹਿਬਾਨ ਤੇ ਜਿਹੜੇ ਜੱਜ ਸਹਿਬਾਨ ਸਾਡੇ ਕੋਲ ਸੰਬੰਧਿਤ ਆ ਰਹੇਵਾ ਵੀ ਭੇਜ ਦਿੰਦੇ ਆ ਉਹਨਾਂ ਦੀ ਚੰਡੀਗੜ੍ਹ ਸਬ ਅਫਸਰ ਦੇ ਵਿੱਚ ਇੱਕ ਤਾਲਕ ਅਪਰੀਨ ਲਾਈਵ ਮੀਟਿੰਗ ਵੀ ਕੀਤੀ ਜਾਊਗੀ ਤਾਂ ਕਿ ਭਾਈ ਰਾਜਵਾਨਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਪਛਾਣ ਵੀ ਦੇਵੇ। ਜੋ ਥੋੜਾ ਜਿਹਾ ਮੈਂ ਉਹਦਾ ਵਰੀਤ ਤੁਹਾਨੂੰ ਕਰਦਿਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੇ ਚਿੱਠੀ ਇਹ ਮੈਨੂੰ ਵਾਹਿ ਨਾਮ ਮੁਖਾਤਬ ਕੀਤੀ ਆ। ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ। ਜਿਵੇਂ ਕਿ ਆਪ ਜੀ ਨੇ ਇਹ ਪਤਾ ਹੀ ਹੈ ਆਪ ਜੀ ਨੂੰ ਇਹ ਪਤਾ ਹੀ ਹੈ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਦੇਖਦੇ ਮੌਜੂਦਾ ਹਾਕਮ ਰਨ ਹੁਕਮਰਾਨਾਂ ਵੱਲੋਂ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਬੋਰਡ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਤ ਅਪੀਲ ਤੇ ਫੈਸਲਾ ਲੈਣ ਤੋਂ ਅਨਕਾਰ ਕੀਤਾ ਜਾ ਰਿਹਾ ਹੈ ਬੀਜ਼ ਆਫ ਬੀ ਤੋਂ ਲੈ ਕੇ ਹੁਣ ਤੱਕ ਦੇਖਦੇ ਸੁਪਰੀਮ ਕੋਰਟ ਵਿੱਚ ਬਾਰ-ਬਾਰ ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਲਈ ਆਦੇਸ਼ ਜਾਰੀ ਕੀਤੇ ਗਏ ਪਰ ਅਫਸੋਸ ਕੇਂਦਰ ਸਰਕਾਰ ਨੇ ਨਾ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਆਦੇਸ਼ਾਂ ਨੂੰ ਲਾਗੂ ਕਰਵਾ ਸਕੇ ਜੇਕਰ ਦੇਸ਼ ਦੀ ਸੁਪਰੀਮ ਕੋਰਟ ਦੀ ਕੋਈ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ ਕੇ ਅੰਦਰ ਅੱਗੇ بے بس ਹੋ ਜਾਵੇ ਫਿਰ ਇਨਸਾਫ ਲਈ ਕਿਹੜਾ ਰਾਹ ਬਚਦਾ ਹੈ ਮੈਨੂੰ ਨજર ਨਹੀਂ ਆਉਂਦਾ ਦੂਸਰਾ ਉਹਨੇ ਭਾਈ ਰਾਜੂਵਾਲਾ ਸਾਹਿਬ ਨੇ ਇੱਕ ਆ ਜਿਹੜਾ ਪਹਿਲਗਾਮਾ ਪਿੱਛੇ ਜਿਹੜਾ ਬੜਾ ਐਪੀਸੋਡ ਹੋਇਆ ਉਹ ਤੇ ਦੁੱਖ ਦੀ ਵੀ ਅਝਾਰ ਕੀਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਬਹੁਤ ਤਰਦਾਈ ਘਟਨਾ ਵਾਪਰੀ ਹੱਸਦੇ ਖੇਡਦੇ નિર્દોਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਕਤਲੇ ਲੋਕਾਂ ਨੂੰ ਇਸ ਵਿੱਚ ਕਤਲ ਆਮ ਕਰ ਦਿੱਤਾ ਗਿਆ ਉਹ ਵੀ ਹਿੰਦੂ ਸਨ ਇਸ ਘਟਨਾ ਬਹੁਤ ਅਖਦਾਈ ਹੈ ਇਸ ਦੀ ਜਿੰਨੀ ਵੀ ਲੰਦਾ ਕੀਤੀ ਜਾਵੇ ਉਨਹੀਂ ਹੀ ਘਟ ਹੈ ਹਿੰਦੂ ਵੀ ਸਾਡੇ ਹੀ ਭਰਾ ਹਨ ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਅੱਜ ਦੇਸ਼ ਦੇ ਉਹ ਹੁਕਮਰਾਨਾਂ ਨੇ ਕੀਤੇ ਕਤਲਿਆਂ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹੇ ਜਲੂ ਕਾਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਭ ਸਖਾਵਾਂਗੇ ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ ਪਹਿਚਾਣ ਦੇ ਕੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ ਧੀਆਂ ਪਹਿਣਾ ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ ਤਿੰਨ ਦਿਨ ਨਿਰਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢ-ਕੱਢ ਕੇ ਕਤਲੇਆਮ ਕਰਦੇ ਰਹੇ ਉਦੋਂ ਵੀ ਦੇਖ ਦੀ ਕਿਸੇ ਪੁਲਿਸਲੇ ਫੌਜ ਨੇ ਉਹਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਹੁਣ ਸਾਨੂੰ ਦੇਖਦੇ ਹੁਕਮਰਾਨਾਂ ਇਹ ਤਾਂ ਦੱਸ ਦਿਓ ਫਿਰ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਸਿੱਖ ਕੌਮ ਕੋਲ ਕਿਹੜਾ ਹਮਲਾ ਬਦਲਾ ਲੈਣ ਦੀ ਕਿਸ ਤੇ ਹਮਲਾ ਕਰਦੀ ਇਹ ਉਹਨਾਂ ਦੀ ਆਪਣੀ ਇਹ ਹੈ ਕੀ ਆ ਗਾਹਾਂ ਉਹ ਕਹਿੰਦੇ ਬਿਲਕਸ ਬਾਨੋ ਦੇ ਪਰਿਵਾਰ ਦੇ ਕਾਤਲਾਂ ਨੂੰ 14 ਸਾਲਾਂ ਬਾਅਦ ਲੰਮੀਆਂ ਪਰੋਲਾਂ ਦੇਣ ਤੋਂ ਬਾਅਦ ਇਹ ਕਹਿ ਕੇ ਰਹਾ ਕਰ ਦਿੱਤਾ ਜਾਂਦਾ ਹੈ ਕਿ ਸਾਡੇ ਸਨਮਾਨਯੋਗ ਸ਼ਹਿਰੀ ਹਨ ਸਿੱਖ ਨੌਜਵਾਨਾਂ ਦੇ ਕੀਤੇ ਝੂਠੇ ਪੁਲਸ ਮੁਕਾਬਲਿਆਂ ਦੇ ਦੋਸ਼ੀ ਪੁਲਸ ਅਧਿਕਾਰੀਆਂ ਦੀਆਂ ਸਜ਼ਾਵਾਂ ਚਾਰ ਉਮਰ ਕੈਦ ਵਿੱਚੋਂ ਚਾਰ-ਚਾਰ ਸਾਲ ਜਪੂਰੀਆਂ ਹੋ ਜਾਂਦੀਆਂ ਹਨ ਬੁਲੰਤਕਾਰੀਆਂ ਨੂੰ ਸਮਾਜ ਸੇਵੀ ਕਹਿ ਕੇ ਹਰ ਚੋਣਾਂ ਤੋਂ ਪਹਿਲਾਂ ਪਰੋਲਾ ਦਿੱਤੀਆਂ ਜਾਂਦੀਆਂ ਹਨ ਦੇਖਦੇ ਹੁਕਮਰਾਨ ਅਨਸਾਬ ਲਈ ਦੋੜੇ ਮਾਪਦੰਡ ਅਪਣਾ ਰਹੇ ਹਨ ਜਦੋਂ ਵੀ ਧਰਮ ਪੁੱਛ ਕੇ ਪਹਿਚਾਨ ਦੇਖ ਕੇ ਕਤਲੇਆਮ ਹੁੰਦਾ ਹੈ ਉਦੋਂ ਇਹਨਾਂ ਰਾਜਨੀਤਿਕ ਲੋਕਾਂ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ ਇਹ ਘਟਨਾਵਾਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਕਿਉਂ ਮੰਗ ਲੱਗਦੀਆਂ ਹਨ ਤੇ ਇਹ ਕੋਲੇ ਪਾਲੇ ਲੋਕਾਂ ਨੂੰ ਮੂਰਖ ਬਣਾਉਣ ਤੇ ਬੋਟਾਂ ਦਾ ਤੁਰਬੀ ਕਰਨ ਵਿੱਚ ਕੰਮਜਾਬ ਹੋ ਜਾਂਦੇ ਹਨ ਮਾਰਚ 2012 ਵਿੱਚ ਮੈਨੂੰ ਤਾਂ 31 ਮਾਰਚ 2012 ਨੂੰ ਫਾਂਸੀ ਦੇਣ ਦੀ ਤਾਰੀਖ ਤੈਅ ਕਰ ਦਿੱਤੀ ਗਈ ਸੀ ਉਸ ਸਮੇਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਕੂਲ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਕਾਇਰ ਦੇ ਤਬਦੀਲ ਕਰਾਉਣ ਲਈ ਦੇਸ਼ ਦੇ ਰਾਸ਼ਟਰਪਤੀ ਕੋਲ ਅਪੀਲ ਪਾਈ ਗਈ ਜਿਸ ਨੂੰ ਰਾਸ਼ਟਰਪਤੀ ਜੀ ਨੇ ਸਰਕਾਰ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਭੇਜ ਦਿੱਤਾ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਉਸ ਅਪੀਲ ਤੇ ਕਾਰਵਾਈ ਕਰਦੇ ਹੋਏ ਮੇਰੀ ਫਾਂਸੀ ਦੀ ਸਜ਼ਾ ਤੇ ਰੋਕ ਲਗਾ ਦਿੱਤੀ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਅਪੀਲ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਹੀ ਵਿਚਾਰ ਅਧੀਨ ਪਈ ਹੈ ਇਸ ਅਪੀਲ ਤੇ ਫੈਸਲਾ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਜਿਸ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨਾਂ ਨੂੰ ਕਮੇਟੀ ਵਿੱਚ ਰੱਖਿਆ ਗਿਆ ਪਰ ਦੇਸ਼ ਦੇ ਹੰਕਾਰੀ ਹੁਕਮਰਾਨਾਂ ਵੱਲੋਂ ਉਸ ਕਮੇਟੀ ਨੂੰ ਮਿਲਣ ਦੀ ਸਮਾਧ ਹੀ ਨਹੀਂ ਦਿੱਤਾ ਗਿਆ ਇਹ ਸਾਡੀਆਂ ਸੰਸਥਾਵਾਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਅਪਮਾਨ ਹੈ ਇਨ੍ਹਾਂ ਸ਼ਾਹੀ ਹੁਕਮਰਾਨਾਂ ਨੇ ਸਾਡੀਆਂ ਸਰਵਉੱਚ ਧਾਰਮਿਕ ਸਖਸ਼ੀਤਾ ਨੂੰ ਜੈਟ ਪਲੱਸ ਰੱਖਿਆ ਤੇ ਵਿਦੇਸ਼ੀ ਦੌਰਿਆਂ ਦੇ ਲਾਹੇ ਚ ਦੇ ਕੇ ਆਪਣੇ ਵੱਲ ਕਰਕੇ ਕੌਮ ਦਾ ਬੜਾ ਨੁਕਸਾਨ ਕਰਨ ਦਾ ਯਤਨ ਕੀਤਾ ਮੇਰੀ ਆਪ ਜੀ ਨੂੰ ਇਹ ਬੇਨਤੀ ਹੈ ਕਿ ਪਿਛਲੇ 13 ਸਾਲਾਂ ਦੇ ਇਹਨਾਂ ਦੇ ਵਿਹਾਰ ਨੂੰ ਦੇਖਦੇ ਹੋਏ ਇਹਨਾਂ ਦੀਆਂ ਸ਼ਾਖਸ਼ਾਂ ਨੂੰ ਸਮਝਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਹੁਣ ਇਹਨਾਂ ਅੱਗੇ ਕੋਈ ਵੀ ਅਪੀਲ ਬੇਨਤੀ ਨਹੀਂ ਕਰਾਂਗਾ ਅਪੀਲ ਬੇਨਤੀ ਨਹੀਂ ਕਰਨੀ ਚਾਹੁੰਦਾ ਮੇਰੀ ਜ਼ਿੰਦਗੀ ਮੇਰੀਆਂ ਸੰਸਦਵਾਂ ਦੇ ਮਾਨ ਸਨਮਾਨ ਤੋਂ ਕੀਮਤੀ ਨਹੀਂ ਹੈ ਇਹ ਚੀਚੇ ਕਰਦੇ ਹੁਣੇ ਇੱਕ ਲਿਖਿਆ ਇਸ ਲਈ ਸ਼ੌਂਗਨੀ ਗੁਰਦਾਰਾ ਪ੍ਰਬੰਧਕ ਕਮੇਟੀ ਪਾਈ ਗਈ ਅਪੀਲ ਨੂੰ ਤੁਰੰਤ ਵਾਪਸ ਲਿਆ ਜਾਵੇ ਤਾਂ ਕਿ ਇਹਨਾਂ ਸਾਜ਼ਿਸ਼ੀ ਹੁਕਮਰਾਨਾਂ ਦੇ ਅਸਲ ਸਾਜ਼ਿਸ਼ੀ ਅਤੇ ਨਫ਼ਰਤ ਦੇ ਚਿਹਰੇ ਨੂੰ ਬੇਕਨਕਾਬ ਕੀਤਾ ਜਾ ਸਕੇ ਇਹ ਫੈਸਲਾ ਤੁਰੰਤ ਹੀ ਲਿਆ ਜਾਵੇ ਮੌਤਾਂ ਜੀਵਨ ਦਾ ਸੱਚ ਹੈ ਇਸ ਤੋਂ ਕੀ ਡਰਨਾ ਬੈਸੇ ਵੀ ਹੁਣ ਜ਼ਿੰਦਗੀ ਤੇ ਮੌਤ ਵਿਚਲਾ ਫਰਕਾ ਮਿਟ ਗਿਆ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇਖਣ ਵਾਲਾ ਭਾਈ ਭਗਵਾਨ ਸਿੰਘ ਰਾਜੋਵਾਨਾ ਕੇਂਦਰੀ ਜੇਲ੍ਹ ਪਠਿਆਲਾ ਸੋ ਉਹਨਾਂ ਨੇ ਆਪਣਾ ਬਿਲਕੁਲ ਕਲੀਅਰ ਹੋਦਣ ਸਾਨੂੰ ਮੁਲਾਕਾਤ ਚ ਵੀ ਕਹਿਤਾ ਸੀ ਤੇ ਅਸੀਂ ਚਾਹੁੰਦੇ ਭਈ ਜਿਹੜੀ ਸਿੱਖ ਕੌਮ ਸਮੁੱਚੇ ਤੌਰ ਤੇ ਇਹ ਇੱਕ ਦੀ ਕੀਮਤੀ ਜਾਣ ਜਿਹੜੀ ਅੱਜ ਮੰਨ ਬਣਾ ਕੇ ਬੈਠੀ ਆ ਭਈ ਇੱਕ ਪਾਸੇ ਇੱਕ ਪਾਸੇ ਜਿਹੜਾ ਫੈਨ ਦਾ ਕੀਤੇ ਪਰ ਸਰਕਾਰ ਦਾ ਨਕਾਰਾਤਮਕ ਜਿਹੜਾ ਰਵਈਆ ਉਹ ਇਹੋ ਜਿਹੇ ਗੱਲਾਂ ਕਰਨ ਲਈ ਸਾਨੂੰ ਮਜਬੂਰ ਕਰ ਰਿਹਾ ਸੋ ਨਿਮਰਤਾ ਸਹਿਤ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਆਪਣੀਆਂ ਬਾਦ ਤੋਂ ਬਾਦ ਰਹਿਣਾ ਪੇਜੋ ਅੱਜ 26 ਲੱਖ ਤੁਸੀਂ ਆਪਣੇ ਉਹਦਾ ਸਿਗਨੇਚਰ ਵੀ ਕੀਤੇ ਪਰ ਸਰਕਾਰ ਦੇ ਕੰਨ ਬੋਲੇ ਕਦੇ ਆਪਾਂ ਚੰਡੀਗੜ੍ਹ ਦੇ ਕਦੇ ਰਾਸ਼ਟਰਪਤੀ ਕੋਲ ਕਿਸੇ ਨੇ ਸਾਨੂੰ ਸਮਾਂ ਨਹੀਂ ਦਿੱਤਾ ਇਹ ਮੈਂ ਸਮਝਦਾ ਸਾਨੂੰ ਸਮਾਂ ਕਿਉਂਕਿ ਇਹ ਇਲੈਕਟਿਡ ਕਨਸਟੀਟਿਊਸ਼ਨਲ ਬਾਡੀ ਆ ਤੇ ਜਲਾਲਤ ਦੀ ਵੀ ਕੋ ਹੱਤ ਹੁੰਦੀ ਆ ਇਹ ਜਲਾਲਤ ਦੀ ਹੱਤ ਕੀ ਆ ਕਿ ਅਨਸਾਫ਼ ਮੰਗਣਾ ਵੀ ਇਸ ਧਰਤੀ ਦੇ ਉੱਤੇ ਅਜ ਔਖਾ ਹੋ ਗਿਆ ਲੋਕ ਕਹਿੰਦੇ ਜੇ ਇਨਸਾਫ਼ ਦੇ ਉਹ ਭਾਈ ਰਾਜੋਣਾ ਸਾਹਿਬ ਕਹਿੰਦੇ ਮੇਰੇ ਨਾਲ ਇਨਸਾਫ਼ ਕੀਤਾ ਜਾਵੇ ਸੋ ਦੂਸਰਾ ਕਿਉਂਕਿ ਕੋਈ ਸਖ਼ੀਤਾਂ ਸਾਡੇ ਕੋਲ ਪਿਛਲੇ ਸਮੇਂ ਦੇ ਨਾਲ ਕੋ ਰੁਕਤ ਹੋ ਗਈਆਂ ਜਨਾਂ ਦੇ ਵਿੱਚ ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ ਚਾਰ ਸਿੱਖ ਭਾਈਚਾਰੇ ਨਾਲ ਸੰਬੰਧਤ ਉਹ ਸਾਡੇ ਵੀ ਉੱਥੇ ਸ਼ਹੀਦ ਹੋ ਗਏ ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਨਸਿਕ ਸਹਾਇਤਾ ਜਿਹੜੀ ਦਿੱਤੀ ਜਾਊਗੀ ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਦੋਂ ਸਾਡਾ ਸਕੱਤਰ ਗਿਆ ਵੀ ਸੀ ਉਹਨਾਂ ਨੂੰ ਕਿਹਾ ਸੀ ਅਸੀਂ ਕਿ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਆਮਦਾਸ ਮੈਡੀਕਲ ਜੁਨੀਅਰ ਵਿੱਚ ਕਰਾ ਦਿੰਨੇ ਪਰ ਉਹ ਕਹਿੰਦੇ ਕੋਈ ਨਹੀਂ ਸਾਡਾ ਇਹ ਠੀਕ ਹੋ ਰਿਹਾ ਇਸ ਕਰਕੇ ਉਹਨਾਂ ਨੂੰ ਤੁਰੰਤ ਇਹ ਸਹਾਇਤਾ ਦਿੱਤੀ ਜਾਊਗੀ ਦੂਜਾ ਗਿਆਨੀ ਮੋਹਨ ਸਿੰਘ ਜੀ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਥਾ ਮੁੱਖ ਗ੍ਰਾਂਥੀ ਵੀ ਰਹੇ ਆ ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਜਿਨ੍ਹਾਂ ਦੀ ਆਤਮਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉਹਦੇ ਭੋਗ ਤੋਂ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਜਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ ਉਹ ਮਹਾਨ ਬੁੰਗਾ ਬਾਬਾ ਕਰਵਾਕ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਉਦਾ ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਡੱਬੇ ਕਿਉਂਕਿ ਮੈਂ ਉਹhle ਨਹੀਂ ਟੈਲੀਫੋਨ ਤੇ ਆ ਚੁੱਕਾ ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ ਪਰ ਚਲੋ ਜਦੋਂ ਆਣਗੇ ਤਾਂ ਆਪ ਪਰਿਵਾਰ ਪਵਾ ਲੂਗਾ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੋਲੋਂ ਇਹ ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ ਦੂਸਰਾ ਮੈਂ ਦੱਸਦੇ ਆ ਜਿੱਥੇ ਰੈਣ ਬਸੇੜਾ ਸੀ ਉਹਨਾਂ ਦਾ ਉਹ ਘਰ ਵੀ ਫੌਮਨੀ ਗੁਰਮੁਖਵਾਲਾ ਪਰਮੰਧ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਧਰਮ ਨੂੰ ਆਪਣੇ ਨਾਲ ਫੌਮਨੀ ਕਮੇਟੀ ਦੇ ਨਾਮ ਕਰਵਾ ਗਏ ਆ ਸੋ ਉਹਨਾਂ ਦਾ ਜਾਣਾ ਕਿਉਂਕਿ ਉਮਰ ਘਮਾ 84 ਸਾਲੇ ਸੀ ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਆ ਦੂਜਾ ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ ਉਹ ਸਾਨੂੰ ਵਿਛੋੜਾ ਦੇ ਗਏ ਯਾਨੀ ਮੋਰ ਸਿੰਘ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬੇ ਬਾਬਾ ਦਵਿੰਦਰ ਸਿੰਘ ਹੀ ਰਾਡੇ ਵਾਲੇ ਬਾਬਾ ਦਵਿੰਦਰ ਸਿੰਘ ਨੇ ਇੰਦਰ ਜੀ ਬਾਬਾ ਸਾਹਿਬ ਬਾਬਾ ਇੰਦਰਜੀਤ ਸਿੰਘ ਜੀ ਰਾਡੇ ਵਾਲੇ ਬਹੁਤ ਬੰਦਗੀ ਵਾਲੀ ਰੂਹ ਸੀ ਸਾਡੇ ਤੋਂ ਵਿਛੜ ਗਈ ਉਹਨਾਂ ਦੀ ਤਸਵੀਰ ਤੇ ਸਰਦਾਰ ਰਣਜੀਤ ਸਿੰਘ ਜੀ ਚੀਮਾ ਜਿਹੜੇ ਉਹਗੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਆਰਸਾ ਸਾਡੇ ਮੈਂਬਰ ਵੀ ਰਹੇ ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਜਗ੍ਹਾ ਦੇ ਵਿੱਚ ਕਿਹਨਾ ਸਾਡੇ ਕੋਲ ਚਾਰ ਪੰਜ ਇੰਸਟੀਚੂਨ ਆ ਹਤੇ ਗਾ ਉਹ ਕੋ ਦਿਖਾ ਕੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜਰੂਰ ਨਾਂ ਰੱਖਿਆ ਜਾਊਗਾ ਸੋ ਇੱਕ ਆ ਜਿੱਥੋਂ ਆਪਾਂ ਹੁਣ ਆਉਣੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਲੱਗਦਾ ਤਾਂ ਇਹ ਕਈ ਵਾਰੀ ਇਤਨਾ ਮਸੂਰਤ ਹੁੰਦਾ ਕਿ ਸ਼ਾਇਦ ਇਹ ਪਾਸਾ ਵੱਖਰਾ ਆ ਇਹ ਅਸੀਂ ਜਿਹੜੀ ਸਾਰੀ ਸਟਰੀਟ ਆ ਇਹਦਾ ਸੁੰਦਰੀ ਕੰਮ ਦਾ 2 3 4 ਸਾਲ ਪਹਿਲਾਂ ਜਦਨ ਕੀਤਾ ਸੀ ਕਿ ਇਹਨੂੰ ਕਰ ਲਗੇ ਆਪਾਂ ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਆਲਿਆਂ ਨੂੰ ਦੇ ਦਿੱਤੀ ਸੀ ਤੇ ਹੁਣ ਅਸੀਂ ਬਹਿਨ ਲਾ ਕੀਤਾ ਬੇ ਆਉਦੇ ਦਿਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਸ਼ੋਮਣੀ ਕਮੇਟੀ ਦੇ ਦਫ਼ਤਰ ਤੇ ਇੱਧਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆ ਉਹ ਲੋਕਾਂ ਦੇ ਜਿਹੜੇ ਆਪਾਂ ਘੰਟਾ ਘੜਾ ਦੇ ਪਾਸੇ ਆਉਂਦੇ ਆ ਤੇ ਸਾਰਾ ਉਧਰ ਪਲਾਜ਼ਾ ਖੂਬਸੂਰਤ ਆ ਇਹਦਾ ਸੁਧਰੀ ਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ ਸੋ ਸਾਡਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਬਾਬਾ ਬਿਸ਼ਨ ਸਿੰਘ ਜੀ ਮੁਖੀ ਤਾਮਨਾ ਦਲ ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਕੀਤਾ ਗਿਆ ਲਾਉਣ ਦਾ ਸੋ ਸਾਡਾ ਪ੍ਰੈਸ ਦਾ ਵੀ ਤੇ ਭਾਈ ਰਾਜਵਾਲਾ ਸਾਹਿਬ ਪ੍ਰਤੀ ਸਾਰੀ ਜੈਕਟਰ ਦੇ ਵਿੱਚ ਅੱਜ ਖੁੱਲ ਕੇ ਵਿਚਾਰਾ ਹੋਣਾ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਵੱਡੇ ਪੱਧਰ ਤੇ ਆਪਣੀਆਂ ਸਾਰੀਆਂ ਰਾਇਵਾਂ ਦੇਖ ਕੇ ਇਹ ਫੈਸਲਾ ਜਿਹੜਾ ਆ ਕਿਵੇਂ ਦਾ ਹੋਣਾ ਚਾਹੀਦਾ ਭਾਈ ਰਾਜਵਾਲਾ ਸਾਹਿਬ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੇ ਅਨੁਕੂਲ ਵੀ ਹੋਵੇ ਤੇ ਕੌਮ ਦੇ ਵੀ ਅਨੁਕੂਲ ਹੋਵੇ ਸਾਡੀਆਂ ਪਰੰਪਰਾਵਾਂ ਦੇ ਅਨੁਕੂਲ ਵੀ ਹੋਵੇ ਤੁਹਾਡਾ ਮੈਂ ਸਿਰ ਦੁਆਰਾ ਤੋਂ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਸ਼ਾ ਵਿਰੁੱਧ ਜੰਗ ਲੜ ਰਹੀ ਆ ਤੇ 17 ਮੋਤਾ ਜਿਹੜੀਆਂ ਨੇ ਉਹ ਮਜੀਦਿਆ ਅੱਡੇ ਦੇ ਵਿੱਚ ਕਿ ਅਸੀਂ ਜਾਦੀ ਜੀ ਸ਼ਰਾਬ ਮੀਆਂ ਨੇ ਬਾਕੀ ਇਹ ਜਦਗੀ ਮੌਤ ਦੀ ਲੜਾਈ ਭੁੱਲਦੇ ਪਏ ਨੇ ਦੇਖੋ ਮੇਰਾ ਕਹਿਣਾ ਦੂਜਾ ਦਾ ਤੀਜਾ ਕਾਰਨ ਹੋ ਗਿਆ ਸ਼ਰਾਬ ਦਾ ਜਿਨ੍ਹਾਂ ਨੇ ਕਿਹਾ ਸੀ ਬੇਈ ਇੱਕ ਹਫ਼ਤੇ ਦੇ ਵਿੱਚੇ ਸਾਰਾ ਕੁਝ ਬੰਦ ਕਰ ਦਿਆਂਗੇ ਤੇ ਮੇਰਾ ਖਿਆਲ ਅੱਗੇ ਤਾਂ ਆਪਾਂ ਸੁਣਦੇ ਸੀ ਭਈ ਆ ਪਾਊਡਰ ਪੂਡਰ ਖਾ ਲੈਂਦੇ ਆ ਜਾਂ ਆਪਾਂ ਮਤਿਆ ਹੋ ਜਾਂਦੀ ਸੀ ਇਹ ਤਾਂ ਹੁਣ ਪਾਊਡਰ ਤੋਂ ਵੀ ਉੱਤੇ ਹੋ ਗਿਆ ਭਈ ਇਹ ਸ਼ਰਾਬ ਦੇ ਨਾਲੇ ਲੋਕ ਮਾਰ ਰਹੇ ਸੋ ਮੈਂ ਸੰਬੋਧਨ ਪੰਜਾਬ ਸਰਕਾਰ ਦੀ ਬੜੀ ਵੱਡੀ ਫੇਲਿਅਰ ਆ ਇਹ ਨਸ਼ਾ ਕਹਿੰਦੇ ਸੀ ਘਟਾਉਣਾ 31 ਮਈ ਤੱਕ ਤਾਂ ਮੇਰਾ ਖਿਆਲ 31 ਮਈ ਤੱਕ ਤਾਂ ਹੋ ਨਹੀਂ ਪਾ ਰਿਹਾਈ ਉਹ ਜਿਹੜੇ 17-17 ਬੰਦੇ ਤਾਂ ਹਲੇ ਬਾਕੀ ਜਿਹੜੇ ਬੈਠੇ ਜੂਜ ਰਹੇ ਨਰਾਇਣ ਦੇ ਨਾਲ ਉਹਨਾਂ ਦਾ ਕੀ ਆ ਬਣੂਗਾ ਪਰ ਸਾਡੀ ਜਿਵੇਂ ਦੋਵਾਂ ੂਕਾਂ ਦੇ ਹਾਲਾਤ ਖਰਾਬ ਸੀਗੇ ਆ ਪੰਜਾਬ ਦੇ ਵਿੱਚ ਬਹੁਤ ਜਗ ਬੱਗਾ ਮਾਹੌਲ ਆ ਜੀ ਨਵੀਆਂ ਸਰਕਾਰਾਂ ਨੂੰ ਕੀ ਕਹਦਾ ਚਾਉਦੇ ਹੋ ਮੈਂ ਤਾਂ ਦੇਖੋ ਨmberਤਾ ਸਾਹਿਬ ਦੋਹਾਂ ਸਰਕਾਰਾਂ ਨੇ ਆਪਣੋ ਨਹੀਂ ਉਹਨਾਂ ਨੇ ਕੀ ਪੰਜਾਬ ਬਾਰਡਰਸ ਦੇ ਗਿਆ ਚਾਹੇ ਘੱਤਰ ਦੀ ਲੜਾਈ ਸੀ ਚਾਹੇ ਪਹਿਰ ਦੀ ਲੜਾਈ ਸੀ ਵੱਡੇ ਵੱਡੇ ਮੰਡਲ ਜਿਹੜੇ ਮਰਦਾਂ ਮਟਕਾਈ ਨਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਇਹ ਪੰਜਾਬ ਦੀ ਧਰਤੀ ਗੁਰਾਂ ਦੀ ਧਰਤੀ ਆ ਇਹ ਸਾਰਾ ਕੁਝ ਜਾਰ ਵੀ ਲੈਂਦੀ ਆ ਤੇ ਮੈਂ ਸਮਝਦਾ ਵੀ ਦੋਹਾਂ ਮੋਰਖਾਂ ਨੂੰ ਇਹ ਤੁਰੰਤ ਬੰਦ ਕਰਨਾ ਚਾਹੀਦਾ ਤੇ ਹੁਣ ਸ਼ਾਇਦ ਬੰਦ ਵੀ ਹੋ ਗਿਆ ਇਹ ਪਰ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਬਾਰਡਰ ਸਟੇਟ ਆ ਤੇ ਮੈਂ ਕਹਿੰਦਾ ਹਾਂ ਨਾ ਜੇ ਆਪਣਾ ਘਰ 10 ਦਿਨਲੇ ਛੱਡਣਾ ਪਵੇ ਬੰਦੇ ਨੂੰ ਪਤਾ ਲੱਗਦਾ ਕੀ ਪੀਂਦੀ ਆ ਤੇ ਜਿਨ੍ਹਾਂ ਨੂੰ ਫੇਰ ਘਰ ਛੱਡਨੇ ਪੈਂਦੇ ਆ ਬਾਰਡਰ ਤੋਂ ਫਸਲਾਂ ਪੱਕੀਆਂ ਪਗਾਈਆਂ ਰਹਿ ਗਈਆਂ ਉਹ ਕਈਆਂ ਦੀਆਂ ਬਜਾਰੀਆਂ ਨੇ ਗਾਹ ਨਹੀਂ ਹੋਈਆਂ ਕੱਲ੍ਹ ਕੱਲ੍ਹ ਸੋ ਦੋਹਾਂ ਸਰਕਾਰਾਂ ਨੂੰ ਤੇ ਖਾਸ ਕਰਕੇ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਪਰਾਂਤ ਜਿਹੜਾ ਇਹੋ ਜਿਹਾ ਰਵਈਆ ਕਿਉਂਕਿ ਇਹ ਗਾਜ ਪੰਜਾਬ ਤੇ ਜਿਆਦਾ ਡਿੱਗਦੀ ਆ ਇਹ ਨਹੀਂ ਹੋਣੀ ਚਾਹੀਦੀ ਸਰਪੰਚ ਸਾਫਟਕਾ ਪ੍ਰਧਾਨ ਵੀ ਜਗੀਰਪੁਰ ਸਵੇਰ ਉਹ ਜੇ ਸਖੀਤਾ ਦੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਤੇ ਕਿੰਨੇ ਪਰੰਪਰਿਕ ਵਿਸਤਾਰ ਦੀ ਕੀ ਗੱਲਾਂ ਦਿੰਦੇ ਦੇਖੋ ਬਹਿਤ ਹੀ ਆ ਮੈਂ ਹਰ ਇੱਕ ਬੰਦੇ ਦਾ ਕਿਰਦਤ ਦੇ ਤੌਰ ਤੇ ਕ੍ਰਿਟਿਸਿਜ਼ਮ ਨਹੀਂ ਕਿਰਦਤ ਦੇ ਤੌਰ ਤੇ ਜੀ ਆਇਆਂ ਕਹਿੰਦਾ ਜਿਹੜੀਆਂ ਗੱਲਾਂ ਪੇਪਰਾਂ 'ਚ ਲਾ ਰਹੇ ਇਥੇ ਮੇਰੇ ਕੋਲ ਆ ਦੇਣਾ ਮੈਂ ਬੈਠ ਕੇ ਸਾਰਿਆਂ ਦੇ ਕੁਝ ਮੈਂ ਧਿਆਨ 'ਚ ਲਿਆਉਂਦੀਆਂ ਵੀ ਆ ਦੇਖੋ ਚੌਣੀ ਦਰਗਾਹ ਦਾ ਪ੍ਰਬੰਧਕ ਕਮੇਟੀ ਨੇ ਆ ਪਿਛਲੇ ਸਮੇਂ ਦੌਰਾਨ ਕੋਵਿਡ ਤੋਂ ਬਾਅਦ ਬੜੀ ਬੜੀ ਲੰਬੀ ਮੱਜਲ ਤਿਆਰ ਕੀਤੀ ਯਾਰ ਸਾਰੇ ਐਜੂਕੇਸ਼ਨ ਆਧਾਰੇ ਵੱਡੇ ਵੱਡੀਆਂ ਸੰਸਥਾਵਾਂ ਪੰਜਾਬ ਦੀਆਂ ਵੀ ਵੇਲ ਹੋਈਆਂ ਤੇ ਸਾਡੀਆਂ ਵੀ ਵੱਡੀ ਕਰਜ਼ਾਈ ਸੀ ਪਰ ਮੈਂ ਅੱਜ ਫਰਕ ਮਹਿਸੂਸ ਕਰਦਾ ਕਿ ਅੱਜ ਸਾਰਾ ਕੁਝ ਬਰੋਬਰ ਹੋ ਗਿਆ ਅੱਜ ਨੇਚੇ ਅਕੈਡਮੀ ਜਿਹੜੀ ਜੰਦੀਗੜ ਚ ਆ ਰਹੀ ਆ ਬੜੀ ਕਿਉਂਕਿ ਉਹਦੇ ਵਿੱਚ ਅਸੀਂ ਆਪਣੇ ਡਾਕਟਰ ਕਾਨ ਸਿੰਘ ਪੰਨੂ ਡਾਕਟਰ ਕੇਰ ਸਿੰਘ ਉਹਨੂੰ ਮੰਨੋ ਸਾਰਾ ਰਿਕਰੂਟਮੈਂਟ ਕਰਦੇ ਆ ਉਹਦੇ ਚ ਹੋਮਨੀ ਕਮੇਟੀ ਦੀ 0% ਆ ਪਰ ਜਿਲੇ ਆਪਾਂ ਸ਼ੁਰੂ ਕਰਦੇ ਉਹਨੂੰ ਸਮਾਂ ਲੱਗਦਾ ਉਹਨੂੰ ਪ੍ਰਫੁੱਲਤ ਹੋਣ ਲਈ ਸਮਾਂ ਲੱਗਦਾ ਅੱਜ ਬਾਖੂਬੀ ਵਧੀਆ ਚੱਲ ਰਹੀ ਆ ਆ ਪਿਛਲੀ ਜਿਹੜੀ ਅਕੈਡਮੀ ਸਾਡੀ ਆਪਣੇ ਜਿਹਦਾ ਗੁਰਚੰਦ ਸਿੰਘ ਡੋੜਾ ਇੰਸਟੀਚਿਊਟ ਚੱਲ ਰਹੀ ਬਹੁਤ ਜਦੀਸ਼ਰੀ ਤੌਰ ਤੇ ਤੁਸੀਂ ਪੱਤਰਕਾਰ ਜਾ ਆਇਓ ਤੇ ਬੱਚਿਆਂ ਨੂੰ ਪੁੱਛ ਲਿਆ ਕਿ ਇੱਥੇ ਐਜੂਕੇਸ਼ਨ ਕਿਵੇਂ ਦੀ ਆ ਜੇ ਕਹੇ ਤੇ ਮੋਸਟ ਐਕਸਲੈਂਟ ਆ ਤੇ ਫਿਰ ਤੁਸੀਂ ਮੈਨੂੰ ਆ ਕੇ ਕਿੰਨਾ ਲਾਂਬਾ ਦੇ ਸਕਦੇ ਹੋ ਦੂਸਰੀ ਗੱਲ ਕਈ ਸਤਮਾ ਪੇ ਕਮਿਸ਼ਨ ਜਿਹੜਾ ਆ ਉਹ ਲਾਗੂ ਹੋ ਗਿਆ ਕਿਉਂਕਿ ਅਸੀਂ ਇਕੱਲੇ ਨਹੀਂ ਪਰ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰਾਂਟ ਨੇ ਏਡ ਦੀਆਂ ਪੋਸਤਾਂ ਕਿਉਂਕਿ ਸਰਕਾਰ ਤੋਂ ਪੈਸੇ ਆਉਣੇ ਹੁੰਦੇ ਸਾਨੂੰ ਆਪ ਵੀ ਪਾਉਣੇ ਪੈਂਦੇ ਆ ਜਿਹੜੇ ਵੱਡੇ ਫੈਸਲੇ ਲੈਣੇ ਉਹਨਾਂ ਦਾ ਮੁਲਾਂਕਣ ਕਰਨਾ ਪੈਂਦਾ ਕਿਉਂਕਿ ਸਰਕਾਰ ਦੇ ਮੈਂ ਲਾਉਣਾ ਸਰਕਾਰ ਦੀ ਹਰੇਕ ਪਾਲਸੀ ਫੇਲ ਐਜੂਕੇਸ਼ਨ ਫੇਲ ਐ ਮੈਂ ਗਵਰਨਮੈਂਟ ਕਾਲਜ ਹਿਸ਼ਾਰਪੁਰ ਚੱਲ ਜਾਂਦਾ ਸਾਰੀ ਦੇਖ ਲਓ ਕੋਈ ਉੱਤੇ ਕੰਟੈਕਟ ਤੇ ਸਾਰਾ ਕੋਈ ਪਰਮਨੈਂਟ ਹੈ ਹੀ ਨਹੀਂ ਤੇ ਸਾਡੇ ਫਿਰ ਗੱਲ ਨੂੰ ਵਧਾ ਕੇ ਵੱਧ ਦੱਸਿਆ ਜਾਂਦਾ ਤੇ ਮੈਂ ਸਤਕਾਰ ਤੋਂ ਨਾ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸੋਮਣੀ ਕਮੇਟੀ ਦੀ ਸੇਵਾ ਕੀਤੀ ਹੈ ਸਾਰਾ ਕੁਝ ਤੁਹਾਡੇ ਹੁੰਦੇ ਵੀ ਹੋਇਆ ਆਪਾਂ ਇੰਨਾ ਨਾ ਲੈਂਦੀਏ ਧੰਵੀ ਦਾ ਮਾਰਾ ਹੋ ਜਾਦਾ ਲਾਜ ਵਾਦੀ ਵੀ ਹਿੰਦੂਚਨ ਕੋਈ ਗੱਲ ਨਹੀਂ ਸਾਥੀ ਤੁਹਾਨੂੰ ਆਪਾਂ ਜਾਣਨ ਦੇ ਦੱਸਦੇ ਅੱਜ ਜਦ ਸਿਰਫ ਇੱਕ ਸਾਡਾ ਪੋਲੀਟਿਕਲ ਕਾਰਜ ਬਾਬਾ ਦੰਦਸਿੰਘ ਬਹਾਰ ਕਰ ਰਹੇ ਉਹਦੇ ਵਿੱਚ ਦੁਕਾਨਾਂ ਪੈਂਦੀਆਂ ਉਹ ਵੀ ਅੱਜ ਅਸੀਂ ਫੈਸਲਾ ਕਰ ਲਿਆ ਆ ਕੱਲ ਪਹਿਲੇ ਮਹੀਨੇ ਦੀ ਲਗਭਗ 15 ਲੱਖ ਰੁਪਏ ਮਟਰ ਉਹਦੀ ਮਕਬਾਨ ਥਲੀ ਆ ਉਹ ਕੋਈ ਦਿੱਤੀ ਕੱਲ ਪਾਸ ਉਹ ਵੀ ਦਿੱਤੀ ਆ ਅੱਜ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦਾ ਬਕਾਇਆ ਆ ਉਹ ਅਸੀਂ ਮਤਾਂ ਵੀ ਪਾਇਆ ਉਹ ਵੀ ਅਸੀਂ ਕਰ ਦੇਣਾ ਬਾਕੀ ਸਾਰੀਆਂ ਗੁਰੂ ਗੁਰੂਗੁਰ ਗੰਨ ਸਾਹਿਬ ਜੁਨੀ ਆਸਤੀ ਬਿਲਕੁਲ ਅਸਲੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਪੈਰਾਂ ਤੇ ਚੱਲ ਰਹੀ ਹੈ। ਬਾਕੀ ਸੰਸਥਾਵਾਂ ਪੈਰਾਂ ਤੇ ਚੱਲ ਰਹੀਆਂ। ਪਰ ਕਈ ਕਈ ਉਹ ਫੇ ਲੱਗਦਾ ਪਏ ਆਪਣੇ ਕੋਹਾਂ ਨੂੰ ਖਾਂ ਲਾ ਕੇ ਕਹਿੰਦੇ ਮੈਨੂੰ ਕੋਈ ਦੇਮੋਕਰੇਸੀ ਆ ਹਰਕ ਨੂੰ ਉਠਾ ਰਿਆ। ਪਰ ਮੈਨੂੰ ਥੋੜਾ ਜਿਹਾ ਗਿਲਾ ਹੁੰਦਾ ਇਹਨਾਂ ਗੱਲਾਂ ਦਾ ਤੇ ਭਈ ਜੇ ਕੋਈ ਕਹਿਆਗਾ ਕਨਫਿਊਜ਼ਨ ਮੇਰ ਨਾਲ ਕਰ ਲਓ ਸਕੱਤਰ ਸਾਡੇ ਬੈਠੇ ਸਾਰੇ ਐਜੂਟੇ ਹੁੰਦਾ ਸਕੱਤਰ ਬੈਠਾ ਆਜਾ ਟੂ ਸਾਰੀ ਬੈਠੀ ਆ। ਤੇ ਬੈਠ ਕੇ ਗੱਲ ਕਰ ਲਈ ਜਾਵੇ ਟੈਲੀਫੋਨਾਂ ਤੇ ਅੱਜਕੱਲ ਸਾਰਾ ਕੁਝ ਹੋ ਜਾਂਦਾ ਹੈ ਜਦੋਂ ਜੁਮਲਾਕਣ ਕਰਨ ਲੱਗੇ ਇਹਨਾਂ ਨੂੰ ਇਹ ਨਹੀਂ ਜਾਨਦੀ ਜਾਂਦਾ ਜਿੰਨਾ ਦਾ ਡੋਲਰ ਆਪਣੀ ਪਾ ਕੇ ਬੈਠੇ ਦਿੱਲੀ ਕਮੇਟੀ ਨਾਲ ਉਹ 400 ਕਰੋੜ ਦੀ ਕਰਚਾਈ ਹੋਈ ਫਿਰਦੀ ਹੈ ਐਜੂਕੇਸ਼ਨ ਦੇ ਮਾਮਲੇ 'ਚ ਦੇਖੋ ਉਹਨਾਂ ਨੇ ਫਿਲਹਾਲ ਤਾਂ ਹਾਈ ਕੋਰਟ ਦਾ ਬਟਾਕਤਾ ਚੁੱਕਾ ਹਾਈ ਕੋਰਟ ਨੇ ਕਿਹਾ ਆ 215 ਕਰੋੜ ਦਾ ਵੋਦਨ ਸੀ ਤੇ ਮੈਂ ਕਿਉਂਕਿ ਕਿ ਮੇਰਾ ਸੁਭਾਅ ਹੀ ਆ ਮੈਂ ਕਿਸੇ ਨੂੰ ਲਿੰਦਦਾ ਨਹੀਂ ਨਾ ਮੈਂ ਕੋਈ ਬਾਲੇ ਕਦੇ ਕਹੇ ਤੇ ਅਲੀਗੇਸ਼ਨ ਵੀ ਲਾਣਾ ਮੈਂ ਕਹਿੰਦਾ ਆਪਣਾ ਆਚਾਰਨ ਸਾਫ਼ ਰੱਖੋ ਚਲੋ ਕਿਉਂਕਿ ਵੱਡੇ ਅਦਾਰੇ ਆ ਕਈ ਵਾਰੀ ਕੋ ਗਵਾਇਆਂ ਰਾਜਨੀਆਂ ਪਰ ਹਰ ਜ਼ਿੰਦਗੀ ਤੁਹਾਨੂੰ ਹਮੇਸ਼ਾ ਹੈਲਦੀ ਕ੍ਰਿਟਿਕ ਨੂੰ ਉਹਨੂੰ ਵੈਲਕਮ ਕਰਦਾ ਕਦੇ ਵੀ ਪਰਮੇਸ਼ਰ ਜਾਣੇ ਮੇਰਾ ਸੁੱਤੋ ਸੁਭਾਅ ਇੰਦਾ ਦਾ ਰਿਹਾ ਕ੍ਰਿਟਿਕੀ ਨਹੀਂ ਮੇਰੇ ਕੋ ਕੋਈ ਵੀ ਕ੍ਰਿਟਿਕ ਤਾਂ ਤੁਹਾਨੂੰ ਤਾਣ ਜਪਵਾ ਤੁਹਾਡੇ ਆਪ ਗੁਣ ਦੱਸਦਾ ਪਰ ਉਹ ਆਪਾਂ ਡਿਸਕਸ਼ਨ ਦੇ ਤੌਰ ਤੇ ਲਾਗਿਆ ਨਾ ਕਿ ਸਿਆਸੀ ਰੋਟੀਆਂ ਸੇਕੀਏ ਤੇ ਆਪਾਂ ਕਿਸਾਨ ਦਾ ਬਹੁਤ ਮਾਰੀ ਹੋ ਗਈ ਸਾਸਤਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਤਿਗੁਰੂ ਗੁਰੂ ਆਮਦਾਸ ਪਾਸ਼ਾ ਆਪ ਚਲਾ ਰਹੇ ਆ ਆ ਪਿਛਲੇ ਦਿਨ ਹੋਰ ਆਪਤਾ ਆਈ ਆ ਸਾਰੇ ਬਾਰਡਰ ਏਰੀਆ ਦੇ ਗੁਰਦਵਾਰਾ ਸਹਿਫਾਨਾਂ ਨੂੰ ਮਦਦ ਕੀਤੀ ਫੇ ਕੋਈ ਆਵੇ ਬਿਨ ਬਾਊਟ ਕਾਸਟੈਂਡ ਕਰੀਤ ਸਾਰਿਆਂ ਨੂੰ ਰਹਿਣ ਬਸੇੜਾ ਦੇਣਾ ਤੇ ਲੰਗਰ ਪਾਣੀ ਚਕਾਉਣਾ ਤੇ ਅੱਜ ਸਕੂਲਾਂ ਕਾਲਜਾਂ ਦੀ ਵੀ ਗੱਲਤਾ ਸੀ ਭਈ ਭਾਈ ਜੇ ਕੋਈ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਤੇ ਜੇ ਕੋਈ ਉੱਥੇ ਆਉਦਾ ਰਹਿਣ ਨੂੰ ਉਹਨਾਂ ਨੂੰ ਪ੍ਰੋਪਰ